ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਤੁਹਾਡਾ ਸਾਰੇ ਵੀਰ ਭੈਣਾਂ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਵੇਖਦੇ, ਉਹਨਾਂ ਨੂੰ ਇੰਨਾ ਸਪੋਰਟ ਕਰਦੇ ਆ, ਤਾਂ ਹੀ ਅਸੀਂ ਅਸੀਂ ਨਿੱਤ ਹਰ ਰੋਜ਼ ਵੀਡੀਓ ਬਣਾਉਂਦੇ ਆ ਹਨਾ, ਤਾਂ ਕਿ ਅਸੀਂ ਹੋਰ ਮਿਹਨਤ ਕਰੀਏ। ਤੇ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਪਸ਼ੂਆਂ ਦੇ ਬਾਰੇ, ਕਿਉਂਕਿ ਹਨਾ ਤੁਹਾਨੂੰ ਪਤਾ ਹੁਣ ਗਰਮੀਆਂ ਹੈਗੀਆਂ, ਗਰਮੀ ਵਿੱਚ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ। ਜਦੋਂ ਆਪਾਂ ਧੂਣਾ ਵਗੈਰਾ ਲਾਉਂਦੇ ਆ, ਪਰ ਤਾਂ ਹਵਾ ਹਨੇਰੀ ਦਾ ਕੋਈ ਪਤਾ ਨਹੀਂ, ਪਤਾ ਆਪ ਅੰਦਰ ਪਏ ਨੇ, ਹਵਾ ਹਨੇਰੀ ਆਂਦੀ, ਅੱਗ ਬੁੜਕ ਕੇ ਕਿਤੇ ਪਸ਼ੂਆਂ ਨੂੰ ਲੱਗ ਜੇ, ਕਿਸੇ ਚੀਜ਼ ਨੂੰ ਲੱਗ ਜੇ ਨਾ, ਆਪਾਂ ਨੂੰ ਇਹ ਡਰ ਰਹਿੰਦਾ, ਫਿਰ ਆਪਾਂ ਨੂੰ ਅੱਗ ਬੁਝਾਉਣੀ ਪੈਂਦੀ ਆ। ਤੇ ਆਪਾਂ ਇਥੋਂ ਇਹੋ ਜਿਹਾ ਤਰੀਕਾ ਜੁਗਾੜ ਮੈਂ ਬਣਾਇਆ ਘਰੇ ਵੀ, ਜਿਹਦੇ ਵਿੱਚ ਆਪਾਂ ਅੱਗ ਧੂਣਾ ਆਪਾਂ ਪਸ਼ੂਆਂ ਨੂੰ ਕਰਦੇ ਤੇ ਨਾ ਹੀ ਤਾਂ ਮੱਛਰ ਹੋਊਗਾ, ਨਾ ਹੀ ਆਪਾਂ ਨੂੰ ਬੇਫਿਕਰੀ ਰਹੂਗਾ, ਪਰ ਆਰਾਮ ਦੇ ਨਾਲ ਆਪਾਂ ਪਵਾਂਗੇ ਤਾਂ ਪਸ਼ੂਆਂ ਨੂੰ ਧੂੰਆਂ ਹੁੰਦਾ ਰਹੂਗਾ, ਬਾਰ-ਬਾਰ ਅੱਗ ਪਾਉਣ ਦੀ ਵੀ ਲੋੜ ਨਹੀਂ ਰਹਿਣੀ। ਆਜੋ ਤੁਹਾਨੂੰ ਦਿਖਾਈਏ ਤਰੀਕਾ ਕੀ ਆ। ਆਜੋ। ਹਾਂਜੀ, ਆਪਾਂ ਘੜਾ ਲਿਆ ਏ, ਇਹ ਘੜੇ ਵਿੱਚ ਆਪਾਂ ਹੋਲ ਕਰਾਂਗੇ ਹਨਾ, ਕਿਉਂਕਿ ਹੁਣ ਤੁਹਾਨੂੰ ਪਤਾ ਗਰਮੀਆਂ ਵਿੱਚ ਮੱਛਰ ਬਹੁਤ ਜ਼ਿਆਦਾ ਹੁੰਦਾ, ਤੇ ਮੱਛਰ ਜ਼ਿਆਦਾ ਹੋਣ ਕਰਕੇ ਤੇ ਜੇ ਆਪਾਂ ਧੂੰਆਂ ਲਾਉਂਦੇ ਤਾਂ ਹਵਾ ਹਨੇਰੀ ਵਗ ਜਾਂਦੀ ਆ, ਤੇ ਜਦੋਂ ਆਪਾਂ ਲਾਉਂਦੇ ਹਾਂ ਧੂੰਆਂ ਵਗੈਰਾ ਤੇ ਉਦੋਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਫਟਾਫਟ ਪਹਿਲਾਂ ਤਾਂ ਆਪਾਂ ਨੂੰ ਐਂ ਹੁੰਦਾ ਵੀ ਹਾਏ ਜਾ ਕੇ ਅੱਗ ਬੁਝਾਈਏ, ਕਿਤੇ ਅੱਗ ਨਾ ਗਾਂਹ ਫੈਲ ਜਾਵੇ ਹਨਾ। ਤੇ ਇਸ ਕਰਕੇ ਹੁਣ ਨਵਾਂ ਤਰੀਕਾ ਦੱਸਣ ਲੱਗਿਆ, ਜਿਹਦੇ ਵਿੱਚ ਆਪਾਂ ਘੜੇ ਵਿੱਚ ਆਪਾਂ ਕਿਵੇਂ ਹਨਾ ਧੂਣਾ ਕਰ ਸਕਦੇ ਪਸ਼ੂਆਂ ਨੂੰ ਮੱਛਰ ਤੋਂ ਬਹੁਤ ਬਚਾਅ ਹੋਊਗਾ। ਆਜੋ ਤੁਹਾਨੂੰ ਦਿਖਾਈਏ। ਹਾਂਜੀ, ਉਹਦੇ ਆਪਾਂ ਲੈਣੀ ਆ ਇੱਕ ਡਰਿੱਲ, ਤੇ ਦੇਖੋ ਡਰਿੱਲ ਨਾਲ ਹੋਲ ਕਰਨੇ ਤੇ ਕਰਨ ਡਰਿੱਲ ਲਈ ਹੈ। ਹਾਂਜੀ, ਦੇਖੋ ਇਦਾਂ ਹੋਲ ਕਰਨੇ ਆ। ਹਾਂਜੀ, ਆ ਬਰੀਕ ਬਰੀਕ ਆਪਾਂ ਹੋਲ ਕਰਨੇ, ਕੇਰਾਂ ਤਾਂ ਕੱਢਤੇ ਆ, ਕੱਢੇ ਆਪਾਂ ਡਰਿੱਲ ਨਾਲ ਆ। ਹੁਣ ਇਹਦੇ ਥੱਲੇ ਆਪਾਂ ਥੋੜੇ ਵੱਡੇ ਹੋਲ ਕੱਢਾਂਗੇ। ਇਹ ਜਿਵੇਂ ਆਹ ਹੋਲ ਇੱਥੇ ਕੱਢੇ ਹੋਏ ਆ ਹਨਾ, ਹੁਣ ਇੱਥੇ ਨਹੀਂ ਕੱਢਣੇ, ਇਹਨਾਂ ਦੋਨਾਂ ਦੇ ਵਿਚਾਲੇ ਇੱਥੇ ਹੋਲ ਕੱਢਾਂਗੇ। ਇਹ ਆਪਾਂ ਵੱਡੇ ਹੋਲ ਕੱਢਾਂਗੇ, ਵੱਡੇ ਬਾਅਦ ਮੇਰੇ ਵੱਡੇ ਬਲੇਡ ਨਾਲ। ਆਹ ਵਾਲੇ ਨਾਲ ਹੁਣ ਕੱਢਣ ਲੱਗਿਆ, ਪਹਿਲਾਂ ਬਰੀਕ ਨਾਲ ਕੱਢੇ ਸੀ ਤੇ ਕਰਨ ਲੱਗਿਆ ਹੋਲ ਕੱਢਣ, ਤੁਹਾਨੂੰ ਦਿਖਾਉਂਦੇ ਆ ਫਿਰ। ਹਾਂਜੀ, ਆਪਾਂ ਘੜੇ ਦੇ ਹੁਣ ਦੇਖੋ ਥੱਲੇ ਮੋਟੇ ਹੋਲ ਕੱਢਤੇ ਆ, ਦੇਖ ਸਕਦੇ ਹੋ। ਤੇ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਇਹਦੇ ਵਿੱਚ ਧੂਣਾ ਕਿਵੇਂ ਲਾਉਣਾ, ਕਿਹੜੀ ਚੀਜ਼ ਦਾ ਲਾਉਣਾ ਏ, ਤੇ ਉਹ ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਘੜੇ 'ਚ ਆਪਾਂ ਹੋਲ ਕੱਢਤੇ ਆ, ਥੱਲੇ ਮੋਟੇ ਕੱਢੇ, ਉੱਪਰ ਆਪਾਂ ਬਰੀਕ ਹੋਲ ਕੱਢੇ ਆ। ਅੱਗੇ ਤੁਹਾਨੂੰ ਦਿਖਾਉਂਦੇ ਆ। ਹਮਾਮ ਦਸਤੇ ਦੇ ਵਿੱਚ ਨਾ ਆਪਾਂ ਜਿਹੜੀਆਂ ਮੁਸ਼ਕ ਕਪੂਰ ਦੀਆਂ ਜਾਂ ਕਪੂਰ ਕਹਿੰਦੇ ਟਿੱਕੀਆਂ ਹੁੰਦੀਆਂ, ਉਹ ਲੈ ਲੈਣੀਆਂ, ਉਹ ਕੁੱਟ ਲੈਣੀ ਆਪਾਂ ਦੋ ਤਿੰਨ। ਦੇਖੋ ਤਾਂ ਥੋੜੀਆਂ ਹੀ ਸੀਗੀਆਂ, ਆਪਾਂ ਉਹਨੇ ਸਾਰੇ ਕੁੱਟ ਕੇ ਉਹਦਾ ਪਾਊਡਰ ਬਣਾ ਲੈਣਾ ਸਵਾਰ ਕੇ। ਇਹ ਆਪਣੀ ਕੁੱਟੀ ਗਈ ਤੇ ਅੱਗੇ ਦੱਸਦੇ ਹਾਂ। ਹਾਂਜੀ, ਆਪਾਂ ਕੜਾਹੀਏ ਦੇ ਵਿੱਚ ਲੈ ਲਈ ਤੂੜੀ, ਉਹਦੇ ਵਿੱਚ ਆਪਾਂ ਪਾ ਦੇਣਾ ਕਪੂਰ ਸਾਰਾ, ਇਹਨੂੰ ਆਪਾਂ ਰਲਾ ਕੇ ਰੱਖ ਲੈਣਾ। ਥੋੜਾ ਜਿਹਾ ਪਾਉਣਾ ਆਪਾਂ ਡੀਜ਼ਲ। ਇਹ ਸਾਰੇ ਚੀਜ਼ ਨੂੰ ਮਿਕਸ ਕਰਕੇ ਰੱਖਣਾ। ਜੇ ਤੁਹਾਡੇ ਕੋਲ ਹੈਗਾ ਲੱਕੜੀ ਦਾ ਬੂਰਾ ਹੈਗਾ ਤਾਂ ਉਹ ਠੀਕ ਆ, ਨਹੀਂ ਹੈਗਾ ਤਾਂ ਤੁਸੀਂ ਤੂੜੀ ਲੈ ਸਕਦੇ ਹੋ। ਇਹਨੂੰ ਬਣਾ ਕੇ ਆਪਾਂ ਇਦਾਂ ਰਲਾ ਕੇ ਰੱਖ ਲੈਣਾ ਸਵਾਰ ਕੇ। ਵਿੱਚ ਕਪੂਰ ਪਾਇਆ ਹੋਇਆ ਸਾਰਾ ਆਪਾਂ ਰਲਾ ਲਿਆ। ਹੁਣ ਆਪਾਂ ਅੱਗੇ ਦੱਸਦੇ ਹਾਂ। ਹਾਂਜੀ, ਹੁਣ ਪਹਿਲਾਂ ਆਪਾਂ ਘੜੇ ਦੇ ਵਿੱਚ ਜਿਹੜੀ ਥੋੜੀ ਤੂੜੀ ਮਿਸ਼ਰਣ ਇਹ ਪਾ ਦੇਣਾ, ਤੇ ਫਿਰ ਆਪਾਂ ਇੱਕ ਗੋਹਾ, ਜਿਨ੍ਹਾਂ ਦੇ ਘਰੇ ਆਪਾਂ ਚੁੱਲ੍ਹਾ, ਆਮ ਤਾਂ ਘਰਾਂ ਚੁੱਲ੍ਹੇ 'ਚ ਅੱਗ ਬਾਲਦੇ ਹਾਂ, ਗੋਹਾ ਬਣਿਆ ਤਾਂ ਉਹ ਵਿੱਚ ਸਿੱਟ ਦੇਣਾ, ਤੇ ਉੱਤੇ ਆਪਾਂ ਥੋੜਾ ਜਿਹਾ ਫੇਰ ਆਹ ਤੂੜੀ ਪਾ ਦੇਣੀ ਇਦਾਂ, ਤੇ ਉੱਤੇ ਆਪਾਂ ਇਹਦੇ ਪਾਥੀਆਂ ਰੱਖ ਦੇਣੀਆਂ। ਤੁਸੀਂ ਦੇਖ ਸਕਦੇ ਹੋ ਧੂਆਂ ਪੂਰਾ ਤਿਆਰ ਹੋ ਗਿਆ। ਦੇਖੋ ਧੂਆਂ, ਦੋ ਚਾਰ ਪਾਥੀਆਂ ਪਾਉਣ ਨਾਲ ਜਿੰਨੀ ਮਰਜ਼ੀ ਹਵਾ ਹਨੇਰੀ ਆਵੇ ਤੇ ਆਪਣੇ ਇਹ ਨਹੀਂ ਹੈਗਾ ਅੱਗ ਗਾਂਹ ਉੱਡ ਕੇ ਜਾਊਗੀ। ਜਿਹੜੇ ਆਪਣੇ ਸਰਾਖ ਰੱਖੇ ਹੋਏ ਆ, ਇਹਨਾਂ ਵਿੱਚ ਦੀ ਧੂਆਂ ਪਸ਼ੂਆਂ ਨੂੰ ਜਾਣ ਲੱਗ ਜਾਣਾ। ਤੇ ਥੋੜੇ ਦਿਨ ਖੜੇ ਆਪਾਂ ਇਹਨੂੰ ਇਸ ਨੂੰ ਕਰ ਦਈਏ ਧੂਏ ਨੂੰ। ਤੁਸੀਂ ਦੇਖ ਸਕਦੇ ਹੋ ਹੁਣ ਧੂਆਂ ਨਿਕਲਣ ਲੱਗ ਗਿਆ। ਇਦਾਂ ਆ ਦੇਖੋ, ਤੁਸੀਂ ਧਿਆਨ ਨਾਲ ਗਲੀਆਂ ਵਿੱਚ ਦੀ ਧੂਆਂ ਨਿਕਲਣ ਲੱਗ ਜਾਣਾ ਜਦੋਂ ਪੂਰਾ ਬਣ ਗਿਆ। ਥੱਲੇ ਜਿਹੜੇ ਥੱਲੇ ਆਪਾਂ ਤੁਸੀਂ ਦੇਖ ਸਕਦੇ ਮੋਟੇ ਸਰਾਖ ਦੇਖੋ, ਮੋਟੇ ਸਰਾਖਾਂ ਵਿੱਚ ਧੂਆਂ। ਐਦਾਂ ਨਹੀਂ ਹੈਗਾ ਹਵਾ ਹਨੇਰੀ ਆਊਗੀ ਵੀ ਆਪਾਂ ਨੂੰ ਔਖਾ ਹੋਊਗਾ, ਆਰਾਮ ਦੇ ਨਾਲ ਧੂਆਂ ਪਸ਼ੂਆਂ ਨੂੰ ਹੋਊਗਾ। ਦਿਨ ਖੜੇ ਆਪਾਂ ਪਸ਼ੂਆਂ ਨੂੰ ਧੂਆਂ ਕਰ ਦੇਣਾ, ਪਸ਼ੂ ਆਰਾਮ ਦੇ ਨਾਲ ਆਪਦਾ ਮੱਛਰ ਤੋਂ ਬਚਾਅ ਨਾਲ ਬਹਿ ਜਾਣਗੇ। ਤੁਸੀਂ ਦੇਖ ਸਕਦੇ ਪਸ਼ੂ ਖੜੇ ਆਪਣੇ ਤੇ ਧੂਆਂ ਆਪਣਾ ਇੱਥੇ ਕੀਤਾ ਹੋਇਆ ਪਸ਼ੂਆਂ ਨੂੰ। ਜਿਹੜੇ ਪਾਸੇ ਨੂੰ ਹਵਾ ਹੈਗੀ ਉਸ ਪਾਸੇ ਨੂੰ ਆਪਾਂ ਘੜਾ ਚੱਕ ਕੇ ਰੱਖ ਦਈਏ ਤੇ ਧੂਆਂ ਆਪਣਾ ਆਰਾਮ ਦੇ ਨਾਲ ਪਸ਼ੂਆਂ ਨੂੰ ਹੋਈ ਜਾਣਾ। ਮਿੱਠੀ ਮਿੱਠੀ ਅੱਗ ਨਾਲ ਧੂਆਂ ਨਿਕਲੀ ਜਾਣਾ ਤੇ ਉੱਤੇ ਤੇ ਮੱਛਰ ਨੇ ਉੱਡੀ ਜਾਣਾ। ਬਹੁਤ ਹੀ ਵਧੀਆ ਤਰੀਕਾ, ਜਿਨ੍ਹਾਂ ਦੇ ਘਰੇ ਪਸ਼ੂ ਰੱਖੇ ਆ ਉਹ ਇਸ ਤਰੀਕੇ ਨਾਲ ਹਨਾ ਘੜੇ ਦੇ ਵਿੱਚ ਆਪਣੇ ਅੱਗ ਪਾ ਕੇ ਆਹ ਮਿਸ਼ਰਣ ਬਣਾ ਕੇ ਪਾ ਦਿਓ ਤੇ ਧੂੰਆਂ ਆਰਾਮ ਦੇ ਨਾਲ ਪਸ਼ੂਆਂ ਦਾ ਹੋਊਗਾ, ਪਸ਼ੂ ਆਰਾਮ ਦੇ ਨਾਲ ਬੈਠਣਗੇ, ਕੋਈ ਮੱਛਰ ਕੁਛ ਵੀ ਨਹੀਂ ਰਹੂਗਾ। ਤੇ ਨਾ ਹਵਾ ਨਾਲ ਇਹ ਨਹੀਂ ਹੋਊਗੀ ਹਵਾ ਆ ਗਈ, ਹਨੇਰੀ ਆ ਗਈ, ਫਟਾਫਟ ਅੱਗ ਬੁਝਾਓ ਵੀ ਪਸ਼ੂਆਂ ਨੂੰ ਧੂਣੀ ਕਿਤੇ ਅੱਗ ਨਾ ਗਾਂਹ ਵੱਧ ਜੇ, ਇਹ ਬਿਲਕੁਲ ਵੀ ਟੈਨਸ਼ਨ ਨਹੀਂ ਰਹੂਗੀ, ਆਰਾਮ ਦੇ ਨਾਲ ਪਸ਼ੂਆਂ ਨੂੰ ਧੂੰਆਂ ਹੁੰਦਾ ਰਹੂਗਾ।
ਹਾਂਜੀ, ਧੂੰਆਂ ਨਿਕਲੀ ਜਾਂਦਾ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸ ਤਰੀਕੇ ਨਾਲ ਪਸ਼ੂ ਆਰਾਮ ਦੇ ਨਾਲ ਬਹਿ ਸਕਦੇ ਆ, ਮੱਛਰ ਤੋਂ ਬਹੁਤ ਬਚਤ ਹੁੰਦੀ ਹੈ ਨਾ ਪਸ਼ੂਆਂ ਨੂੰ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.